ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜੇਕਰ ਤੁਸੀਂ ਇਸ ਉਪਾਅ ਨੂੰ ਰੱਖੜੀ ਵਾਲੇ ਦਿਨ ਕਰਦੇ ਹੋ ਤਾਂ ਤੁਹਾਡੇ ਘਰ ਦੀਆਂ ਸਾਰੀਆਂ ਹੀ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਂਦੀਆਂ ਨੇ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਇਹ ਛੋਟਾ ਜਿਹਾ ਉਪਾਅ ਰੱਖੜੀ ਵਾਲੇ ਦਿਨ ਆਪਣੇ ਘਰ ਦੇ ਵਿੱਚ ਇਸ ਛੋਟੀ ਜਿਹੀ ਚੀਜ਼ ਦੇ ਨਾਲ ਕਰਨਾ ਹੋਵੇਗਾ। ਉਹ ਕਿਹੜੀ ਚੀਜ਼ ਹੈ ਤੇ ਅਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਅਨੁਸਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਕੀੜੇ ਕੀੜੀਆਂ ਜਿਸ ਘਰ ਦੇ ਵਿੱਚ ਆਂਡੇ ਦਿੰਦੀਆਂ ਹਨ, ਉਸ ਘਰ ਦੇ ਵਿੱਚ ਕੀ ਹੁੰਦਾ ਏ, ਇਹ ਤੁਸੀਂ ਜ਼ਰੂਰ ਜਾਣ ਲਵੋ ਅੱਜ ਦੀ ਵੀਡੀਓ ਦੇ ਵਿੱਚ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੀੜੀਆਂ ਨਿਕਲਦੀਆਂ ਹਨ ਤਾਂ ਉਹਨਾਂ ਦਾ ਕੀ ਸੰਕੇਤ ਏ? ਜੇਕਰ ਉਹ ਆਂਡਿਆਂ ਦੇ ਨਾਲ ਬਾਹਰ ਆਉਂਦੀਆਂ ਹਨ, ਜਿਸ ਘਰ ਦੇ ਵਿੱਚ ਕੀੜੀਆਂ ਆਂਡੇ ਦਿੰਦੀਆਂ ਹਨ ਉੱਥੇ ਕੀ ਹੁੰਦਾ ਹੈ? ਸੋ ਇਸੇ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅੱਜ ਕੱਲ੍ਹ ਲੋਕ ਨਹੀਂ ਜਾਣਦੇ ਕਿ ਉਹਨਾਂ ਦਾ ਸ਼ੁਭ ਸੰਕੇਤ ਕੀ ਹੈ ਤੇ ਅਸ਼ੁਭ ਸੰਕੇਤ ਕੀ ਹੈ। ਜੇਕਰ ਕੀੜੀਆਂ ਸਾਡੇ ਘਰੋਂ ਆਂਡੇ ਲੈ ਕੇ ਬਾਹਰ ਆ ਰਹੀਆਂ ਹਨ ਤਾਂ ਉਹ ਸ਼ੁਭ ਸੰਕੇਤ ਹਨ ਜਾਂ ਸਾਡੇ ਲਈ ਅਸ਼ੁਭ ਨੇ। ਤੁਸੀਂ ਇਸ ਗੱਲ ਨੂੰ ਅਕਸਰ ਦੇਖਿਆ ਹੋਵੇਗਾ ਕਿ ਤੁਸੀਂ ਇਹ ਵੀ ਅੰਦਾਜ਼ਾ ਲਗਾਇਆ ਹੋਵੇਗਾ ਕਿ ਜਦੋਂ ਕੀੜੀਆਂ ਘਰ ਦੇ ਵਿੱਚ ਨਿਕਲਦੀਆਂ ਹਨ ਤਾਂ ਉਹ ਬੇਮੌਸਮ ਨਹੀਂ ਨਿਕਲਦੀਆਂ। ਜਦੋਂ ਕਿਸੇ ਘਰ ਵਿੱਚ ਆਂਡੇ ਦਿੰਦੀਆਂ ਹਨ ਤਾਂ ਉਹ ਵੀ ਬੇਵਜ੍ਹਾ ਨਹੀਂ ਦਿੰਦੀਆਂ। ਜਦੋਂ ਕੀੜੀਆਂ ਕਿਸੇ ਦੇ ਘਰੋਂ ਆਂਡੇ ਲੈ ਕੇ ਬਾਹਰ ਆਉਂਦੀਆਂ ਹਨ ਤਾਂ ਉਹ ਵੀ ਬੇਵਜ੍ਹਾ ਨਹੀਂ ਦਿੰਦੀਆਂ। ਜਦੋਂ ਘਰ ਤੋਂ ਬਾਹਰ ਆਂਡੇ ਲੈ ਕੇ ਜਾਂਦੀਆਂ ਹਨ ਤਾਂ ਉਹ ਵੀ ਬੇਵਜ੍ਹਾ ਨਹੀਂ ਹੁੰਦਾ। ਇਸ ਦੇ ਪਿੱਛੇ ਬਹੁਤ ਵੱਡਾ ਰਾਜ ਹੁੰਦਾ। ਇਹ ਇੱਕ ਬਹੁਤ ਹੀ ਸ਼ੁਭ ਸੰਕੇਤ ਦਿੰਦਾ ਏ। ਜੋ ਵਿਅਕਤੀ ਇਸ ਦੇ ਸੰਕੇਤ ਨੂੰ ਸਮਝ ਜਾਂਦਾ ਹੈ ਉਹ ਅਮੀਰ ਹੋ ਜਾਂਦਾ ਹੈ ਤੇ ਹਰ ਤਰ੍ਹਾਂ ਦੇ ਦੁੱਖ ਤੇ ਪੀੜਾਂ ਉਹਨਾਂ ਦੀ ਜ਼ਿੰਦਗੀ ਤੋਂ ਖਤਮ ਹੋ ਜਾਂਦੀਆਂ ਨੇ। ਘਰ ਦੇ ਵਿੱਚ ਕਾਲੀਆਂ ਕੀੜੀਆਂ ਆਮ ਦੇਖਣ ਨੂੰ ਮਿਲਦੀਆਂ ਹਨ।
ਤੇ ਅਕਸਰ ਉਹ ਕੀੜੀਆਂ ਵੱਖ-ਵੱਖ ਮੁਦਰਾਵਾਂ ਤੇ ਥਾਵਾਂ ਤੇ ਦਿਖਾਈ ਦਿੰਦੀਆਂ ਹਨ। ਕੀ ਉਹਨਾਂ ਦਾ ਇਸ ਤਰ੍ਹਾਂ ਦਿਖਣਾ ਸਿਰਫ ਇੱਕ ਸੰਜੋਗ ਹੈ ਜਾਂ ਇਸ ਪਿੱਛੇ ਕੋਈ ਡੂੰਘਾ ਅਸਰ ਛੁਪਿਆ ਹੋਇਆ ਹੈ? ਇਸੇ ਤਰੀਕੇ ਦੇ ਨਾਲ ਕੀੜੀਆਂ ਆਪਣੇ ਵੱਖ-ਵੱਖ ਚਿਹਰੇ ਤੇ ਹਾਵ ਭਾਵ ਰਾਹੀਂ ਸਾਨੂੰ ਭਵਿੱਖ ਦੇ ਵਿੱਚ ਹੋਣ ਵਾਲੀਆਂ ਘਟਨਾਵਾਂ ਬਾਰੇ ਸੁਚੇਤ ਕਰ ਰਹੀਆਂ ਹਨ। ਸਾਡੇ ਵਿੱਚੋਂ ਜ਼ਿਆਦਾਤਰ ਲੋਕ ਇਹਨਾਂ ਕੀੜੀਆਂ ਨੂੰ ਦੇਖਣ ਤੋਂ ਬਾਅਦ ਨਜ਼ਰਅੰਦਾਜ਼ ਕਰ ਦਿੰਦੇ ਹਨ, ਪਰ ਇਹਨਾਂ ਦਾ ਅਰਥ ਬਹੁਤ ਖਾਸ ਹੈ। ਹਾਲਾਂਕਿ ਕੀੜੀਆਂ ਨਮੀ, ਗੰਦਗੀ ਤੇ ਖਾਣ ਪੀਣ ਦੀਆਂ ਚੀਜ਼ਾਂ ਵਾਲੀਆਂ ਥਾਵਾਂ ਤੇ ਵੀ ਦਿਖਾਈ ਦਿੰਦੀਆਂ ਹਨ। ਘਰ ਦੇ ਵਿੱਚ ਲਾਲ ਕੀੜੀਆਂ ਜਾਂ ਕਾਲੀਆਂ ਕੀੜੀਆਂ ਦਾ ਦਿਖਾਈ ਦੇਣਾ ਕਈ ਸ਼ੁਭ ਅਤੇ ਅਸ਼ੁਭ ਸੰਕੇਤ ਦਿੰਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਘਰ ਤੋਂ ਬਾਹਰ ਨਿਕਲਣ ਵਾਲੀਆਂ ਕੀੜੀਆਂ ਨਾ ਸਿਰਫ ਤੁਹਾਡੀ ਵਿੱਤੀ ਸਥਿਤੀ ਦੇ ਬਾਰੇ ਜਾਣਕਾਰੀ ਦਿੰਦੀਆਂ ਹਨ, ਬਲਕਿ ਹੋਣ ਵਾਲੇ ਨੁਕਸਾਨ ਦੇ ਬਾਰੇ ਵੀ ਜਾਣਕਾਰੀ ਦਿੰਦੀਆਂ ਹਨ। ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਸ਼ਾਸਤਰਾਂ ਦੇ ਅਨੁਸਾਰ ਜੇਕਰ ਸੋਨੇ ਦੇ ਗਹਿਣੇ ਰੱਖਣ ਵਾਲੀ ਜਗ੍ਹਾ ਤੋਂ ਕਾਲੀਆਂ ਕੀੜੀਆਂ ਨਿਕਲ ਆਉਂਦੀਆਂ ਹਨ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ ਤੇ ਇਸ ਦਾ ਮਤਲਬ ਹੈ ਕਿ ਘਰ ਦੇ ਵਿੱਚ ਜਲਦੀ ਹੀ ਧਨ ਦਾ ਪ੍ਰਵਾਹ ਵਧਣ ਵਾਲਾ ਹੈ ਤੇ ਨਾਲ ਹੀ ਸੋਨੇ ਦੀ ਨਵੀਂ ਖਰੀਦਦਾਰੀ ਹੋਣ ਵਾਲੀ ਹੈ। ਜੇਕਰ ਤੁਸੀਂ ਪੱਛਮ ਤੋਂ ਕਾਲੀਆਂ ਕੀੜੀਆਂ ਨਿਕਲਦੀਆਂ ਦੇਖਦੇ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਪਰਿਵਾਰ ਨਾਲ ਕਿਤੇ ਬਾਹਰ ਜਾ ਸਕਦੇ ਹੋ। ਉੱਤਰ ਦਿਸ਼ਾ ਤੋਂ ਕੀੜੀਆਂ ਨਿਕਲਦੀਆਂ ਦੇਖਣ ਦਾ ਮਤਲਬ ਹੈ ਘਰ ਵਿੱਚ ਖੁਸ਼ੀਆਂ ਦਾ ਆਉਣਾ ਤੇ ਦੱਖਣ ਤੋਂ ਨਿਕਲਦੀਆਂ ਦੇਖਣ ਦਾ ਮਤਲਬ ਹੈ ਕਿ ਕਾਰੋਬਾਰ ਦੇ ਵਿੱਚ ਲਾਭ ਪ੍ਰਾਪਤ ਕਰਨਾ। ਇਸੇ ਤਰੀਕੇ ਦੇ ਨਾਲ ਸਨਾਤਨ ਧਰਮ ਦੇ ਵਿਦਵਾਨਾਂ ਅਨੁਸਾਰ ਜੇਕਰ ਤੁਸੀਂ ਕੀੜੀਆਂ ਦੇ ਝੁੰਡ ਨੂੰ ਇੱਕ ਲਾਈਨ ਦੇ ਵਿੱਚ ਆਪਣੇ ਮੂੰਹ ਵਿੱਚ ਆਂਡੇ ਲੈ ਕੇ ਜਾਂਦੇ ਦੇਖਦੇ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਜੇਕਰ ਕਰਜ਼ੇ ਤੋਂ ਪੀੜਤ ਲੋਕ ਕੀੜੀਆਂ ਨੂੰ ਆਟਾ ਤੇ ਖੰਡ ਖਵਾਉਂਦੇ ਹਨ ਤਾਂ ਉਹ ਨਾ ਸਿਰਫ ਜਲਦੀ ਕਰਜ਼ੇ ਦੇ ਬੋਝ ਤੋਂ ਮੁਕਤ ਹੋ ਜਾਂਦੇ ਨੇ, ਸਗੋਂ ਉਹਨਾਂ ਦੀ ਮੁਕਤੀ ਵਿੱਚ ਵੀ ਸੁਧਾਰ ਹੁੰਦਾ ਹੈ ਤੇ ਵਿੱਤੀ ਸੰਕਟ ਵੀ ਦੂਰ ਹੁੰਦੇ ਹਨ। ਇਸ ਤੋਂ ਇਲਾਵਾ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਤੁਸੀਂ ਚੌਲਾਂ ਨਾਲ ਭਰੇ ਭਾਂਡੇ ਵਿੱਚੋਂ ਕੀੜੀਆਂ ਨੂੰ ਬਾਹਰ ਨਿਕਲਦੇ ਦੇਖਦੇ ਹੋ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਅਜਿਹਾ ਦ੍ਰਿਸ਼ ਦੇਖਣ ਦਾ ਮਤਲਬ ਹੈ ਕਿ ਜਲਦੀ ਹੀ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ।
ਤੇ ਇਸ ਦ੍ਰਿਸ਼ ਨੂੰ ਦੇਖਣ ਤੋਂ ਬਾਅਦ ਵਿਅਕਤੀ ਦੀ ਵਿੱਤੀ ਸਥਿਤੀ ਹੌਲੀ-ਹੌਲੀ ਸੁਧਰਨੀ ਸ਼ੁਰੂ ਹੋ ਜਾਂਦੀ ਹੈ। ਜਿਸ ਘਰ ਦੇ ਵਿੱਚ ਕਾਲੀਆਂ ਕੀੜੀਆਂ ਸਮੂਹਾਂ ਵਿੱਚ ਘੁੰਮਦੀਆਂ ਹਨ, ਉੱਥੇ ਖੁਸ਼ੀ ਤੇ ਖੁਸ਼ਹਾਲੀ ਦੇ ਵਿੱਚ ਵਾਧਾ ਹੁੰਦਾ ਹੈ, ਜਦੋਂ ਕਿ ਘਰ ਵਿੱਚ ਲਾਲ ਕੀੜੀਆਂ ਦੀ ਮੌਜੂਦਗੀ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਕਾਰਨ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਹੈ। ਘਰ ਦੇ ਵਿੱਚ ਲਾਲ ਕੀੜੀਆਂ ਦਾ ਆਉਣਾ ਸ਼ੁਭ ਨਹੀਂ ਮੰਨਿਆ ਜਾਂਦਾ। ਮਾਨਤਾਵਾਂ ਦੇ ਅਨੁਸਾਰ ਇਹ ਭਵਿੱਖ ਵਿੱਚ ਕਿਸੇ ਉਲਝਣ, ਝਗੜੇ ਜਾਂ ਪੈਸੇ ਦੀ ਬਰਬਾਦੀ ਦਾ ਸੰਕੇਤ ਹੈ। ਆਟੇ ਵਿੱਚ ਖੰਡ ਮਿਲਾ ਕੇ ਉਹਨਾਂ ਨੂੰ ਘਰੋਂ ਬਾਹਰ ਕੱਢਿਆ ਜਾ ਸਕਦਾ ਹੈ, ਪਰ ਜੇਕਰ ਲਾਲ ਕੀੜੀਆਂ ਮੂੰਹ ਵਿੱਚ ਆਂਡਾ ਲੈ ਕੇ ਘਰੋਂ ਬਾਹਰ ਨਿਕਲਦੀਆਂ ਹਨ ਤਾਂ ਇਹ ਇੱਕ ਸ਼ੁਭ ਸੰਕੇਤ ਹੁੰਦਾ ਹੈ। ਘਰ ਦੇ ਵਿੱਚ ਘੱਟ ਗਿਣਤੀ ਵਿੱਚ ਕਾਲੀਆਂ ਕੀੜੀਆਂ ਦਾ ਹੋਣਾ ਘਰ ਵਿੱਚ ਖੁਸ਼ੀ, ਸ਼ਾਂਤੀ ਤੇ ਖੁਸ਼ਹਾਲੀ ਲਈ ਇੱਕ ਸਕਾਰਾਤਮਕ ਸੰਕੇਤ ਹੈ, ਪਰ ਜੇਕਰ ਉਹ ਵੱਡੀ ਗਿਣਤੀ ਵਿੱਚ ਹਨ ਤਾਂ ਉਹਨਾਂ ਨੂੰ ਘਰ ਦੇ ਬਾਹਰ ਕੱਢ ਦੇਣਾ ਚਾਹੀਦਾ ਹੈ। ਸ਼ਨੀ ਸਟੋਤਰਾਂ ਦਾ ਪਾਠ ਕਰਨਾ ਤੇ ਦੇਵੀ ਲਕਸ਼ਮੀ ਦੀ ਪੂਜਾ ਕਰਨਾ ਲਾਭਦਾਇਕ ਹੈ। ਘਰ ਦੇ ਵਿੱਚ ਲਾਲ ਕੀੜੀਆਂ ਦੇ ਚਿੰਨ੍ਹ। ਜੇਕਰ ਤੁਹਾਨੂੰ ਅਚਾਨਕ ਘਰ ਦੇ ਵਿੱਚ ਲਾਲ ਕੀੜੀਆਂ ਦਿਖਾਈ ਦੇਣ ਲੱਗ ਪੈਣ ਤਾਂ ਸਮਝ ਜਾਓ ਕਿ ਵਿੱਤੀ ਮੁਸੀਬਤ ਆਉਣ ਵਾਲੀ ਏ, ਕਿਤੇ ਨਾ ਕਿਤੇ ਨੁਕਸਾਨ ਹੋਣ ਵਾਲਾ ਏ, ਅਚਾਨਕ ਕੋਈ ਲੋੜ ਪੈਣ ਵਾਲੀ ਏ, ਜਿਸ ਕਾਰਨ ਤੁਹਾਨੂੰ ਕਰਜ਼ਾ ਲੈਣਾ ਪੈ ਸਕਦਾ ਏ ਤੇ ਲਾਲ ਕੀੜੀਆਂ ਇੱਕ ਅਣਚਾਹੇ ਕਰਜ਼ੇ ਨੂੰ ਦਰਸਾਉਂਦੀਆਂ ਹਨ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਕੀੜੀਆਂ ਸੰਕੇਤ ਦਿੰਦੀਆਂ ਹਨ, ਇਹ ਕੋਈ ਭਵਿੱਖਬਾਣੀ ਨਹੀਂ ਹੈ। ਜੇਕਰ ਤੁਹਾਨੂੰ ਅਚਾਨਕ ਆਪਣੇ ਘਰ ਦੇ ਵਿੱਚ ਕਾਲੀਆਂ ਕੀੜੀਆਂ ਦਿਖਾਈ ਦੇਣ ਲੱਗ ਪੈਣ ਤਾਂ ਇਹ ਇੱਕ ਸ਼ੁਭ ਸੰਕੇਤ ਹੈ, ਤੁਹਾਡੀ ਜ਼ਿੰਦਗੀ ਵਿੱਚ ਇੱਕ ਤਬਦੀਲੀ ਆਉਣ ਵਾਲੀ ਹੈ, ਇੱਕ ਤਬਦੀਲੀ ਜੋ ਤੁਹਾਡੇ ਲਈ ਲਾਭਦਾਇਕ ਹੋਵੇਗੀ, ਇਹ ਤੁਹਾਡੇ ਪਰਿਵਾਰ ਲਈ ਸ਼ੁਭ ਹੋਵੇਗੀ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕੀੜੀਆਂ ਨੂੰ ਅਣਮਿੱਥੇ ਸਮੇਂ ਲਈ ਆਉਂਦੇ ਰਹਿਣ ਦਿਓ ਜਾਂ ਉਹਨਾਂ ਨੂੰ ਸੱਦਾ ਦਿਓ। ਜਦੋਂ ਤੁਸੀਂ ਸਪਸ਼ਟ ਤੌਰ ਤੇ ਸਮਝ ਜਾਂਦੇ ਹੋ ਕਿ ਕਾਲੀਆਂ ਕੀੜੀਆਂ ਦਾ ਆਉਣਾ ਤੁਹਾਡੇ ਜੀਵਨ ਵਿੱਚ ਬਦਲਾਅ ਲਈ ਏ, ਤਾਂ ਉਹਨਾਂ ਦੇ ਸਵਾਗਤ ਲਈ ਆਟਾ ਪਾਉਣਾ ਸ਼ੁਰੂ ਕਰ ਦਿਓ। ਜਦੋਂ ਤੁਹਾਡੇ ਇਸ਼ਟ ਦੇਵ ਨੂੰ ਪਤਾ ਲੱਗੇਗਾ ਜਾਂ ਪਤਾ ਲੱਗ ਜਾਵੇਗਾ ਕਿ ਸੰਕੇਤ ਤੁਹਾਡੇ ਤੱਕ ਪਹੁੰਚ ਗਿਆ, ਤਾਂ ਕੀੜੀਆਂ ਆਪਣੇ ਆਪ ਵਾਪਸ ਆ ਜਾਣਗੀਆਂ। ਜੇਕਰ ਕੀੜੀਆਂ ਉੱਤਰ ਜਾਂ ਦੱਖਣ ਦਿਸ਼ਾ ਤੋਂ ਆ ਰਹੀਆਂ ਹਨ ਤਾਂ ਇਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਉਹ ਪੱਛਮ ਦਿਸ਼ਾ ਤੋਂ ਆਉਂਦੀਆਂ ਹਨ ਤਾਂ ਤੁਹਾਨੂੰ ਕਿਤੇ ਯਾਤਰਾ ਕਰਨ ਦਾ ਮੌਕਾ ਮਿਲੇਗਾ। ਇਸੇ ਤਰੀਕੇ ਦੇ ਨਾਲ ਜੇਕਰ ਕੀੜੀਆਂ ਪੂਰਬ ਦਿਸ਼ਾ ਤੋਂ ਨਿਕਲਦੀਆਂ ਹਨ ਤਾਂ ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ, ਇਹ ਘਰ ਵਿੱਚ ਕੋਈ ਨਕਾਰਾਤਮਕ ਖਬਰ ਲਿਆ ਸਕਦੀਆਂ ਹਨ।
ਤੇ ਜੇਕਰ ਛੱਤ ਤੋਂ ਕੀੜੀਆਂ ਬਾਹਰ ਆ ਰਹੀਆਂ ਹਨ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਇਸ ਨਾਲ ਤੁਹਾਨੂੰ ਵਿੱਤੀ ਲਾਭ ਹੋਵੇਗਾ। ਇਸੇ ਤਰੀਕੇ ਦੇ ਨਾਲ ਕੀੜੀਆਂ ਦੀ ਮਹੱਤਤਾ ਇਸ ਕਹਾਣੀ ਰਾਹੀਂ ਤੁਹਾਨੂੰ ਦੱਸਦੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਪੁਰਾਣੇ ਸਮੇਂ ਦੀ ਗੱਲ ਏ ਕਿ ਇੱਕ ਵਿਅਕਤੀ ਸੀ ਜੋ ਬਹੁਤ ਹੀ ਜ਼ਿਆਦਾ ਗਰੀਬ ਸੀ। ਉਸ ਨੂੰ ਖਾਣ ਦੇ ਲਈ ਭੋਜਨ ਵੀ ਨਸੀਬ ਨਹੀਂ ਸੀ ਹੁੰਦਾ। ਲੋਕ ਉਸ ਨੂੰ ਖਾਣ ਲਈ ਭੋਜਨ ਦਿੰਦੇ ਸਨ। ਉਸ ਵਿਅਕਤੀ ਦੀ ਪਤਨੀ ਤੇ ਬੱਚੇ ਭੁੱਖੇ ਨੰਗੇ ਘੁੰਮਦੇ ਰਹਿੰਦੇ ਸਨ। ਜੇਕਰ ਕਿਸੇ ਨੂੰ ਉਹਨਾਂ ਤੇ ਤਰਸ ਆ ਜਾਂਦਾ ਤਾਂ ਉਹ ਉਹਨਾਂ ਨੂੰ ਕੱਪੜੇ, ਭੋਜਨ ਤੇ ਪਾਣੀ ਦਿੰਦਾ ਸੀ ਤੇ ਫਿਰ ਉਹ ਉਹਨਾਂ ਦੇ ਘਰ ਦੇ ਖਰਚਿਆਂ ਦਾ ਪ੍ਰਬੰਧਨ ਹੁੰਦਾ ਸੀ, ਨਹੀਂ ਤਾਂ ਫਿਰ ਉਹ ਭੁੱਖੇ ਹੀ ਸੌਂ ਜਾਂਦੇ ਸਨ। ਉਹਨਾਂ ਦੇ ਘਰ ਵਿੱਚ ਇੰਨੀ ਭਿਆਨਕ ਬਿਮਾਰੀ ਸੀ, ਇੰਨੀ ਭਿਆਨਕ ਗਰੀਬੀ ਸੀ। ਰੱਬ ਗਰੀਬੀ ਕਿਸੇ ਨੂੰ ਨਾ ਦਵੇ। ਜੋ ਲੋਕ ਗਰੀਬ ਹੁੰਦੇ ਹਨ, ਜੋ ਗਰੀਬੀ ਦੇ ਵਿੱਚੋਂ ਲੰਘੇ ਹਨ, ਉਹੀ ਜਾਣ ਸਕਦੇ ਹਨ ਕਿ ਗਰੀਬੀ ਕੀ ਏ। ਪਰ ਇੰਨੀ ਭਿਆਨਕ ਗਰੀਬੀ ਵਿੱਚ ਵੀ ਉਸ ਇਨਸਾਨ ਨੇ ਹਿੰਮਤ ਨਹੀਂ ਹਾਰੀ। ਉਹ ਸਾਰਾ ਦਿਨ ਇੱਥੇ ਉੱਥੇ ਭੀਖ ਮੰਗਦਾ ਰਹਿੰਦਾ ਸੀ ਤੇ ਆਪਣੇ ਬੱਚਿਆਂ ਨੂੰ ਪਾਲਦਾ ਸੀ। ਜਿਨ੍ਹਾਂ ਨੂੰ ਤਰਸ ਆ ਜਾਂਦਾ ਉਹ ਕੁਝ ਖਾਣ ਨੂੰ ਦੇ ਦਿੰਦੇ ਸੀ, ਜਿਨ੍ਹਾਂ ਨੂੰ ਦਇਆ ਨਹੀਂ ਸੀ ਆਉਂਦੀ ਉਹ ਉਸ ਨੂੰ ਨਫ਼ਰਤ ਨਾਲ ਦੁਤਕਾਰ ਦਿੰਦੇ ਸਨ। ਉਹਨਾਂ ਲੋਕਾਂ ਦੀ ਜ਼ਿੰਦਗੀ ਇੰਨੀ ਭਿਆਨਕ ਗਰੀਬੀ ਵਿੱਚ ਬਤੀਤ ਹੋ ਰਹੀ ਸੀ ਕਿ ਕੁਝ ਖਾਣ ਨੂੰ ਨਹੀਂ ਸੀ, ਕੱਪੜੇ, ਪੈਰਾਂ ਦੇ ਵਿੱਚ ਚੱਪਲਾਂ ਨਹੀਂ, ਪਰ ਫਿਰ ਵੀ ਉਹ ਆਪਣੀ ਜ਼ਿੰਦਗੀ ਜੀ ਰਹੇ ਸਨ। ਦੋ ਛੋਟੇ ਬੱਚੇ ਸਨ, ਦੋਵੇਂ ਪਤੀ ਪਤਨੀ ਅਜੇ ਵੀ ਜਿੰਦਾ ਸਨ, ਪਰ ਉਸ ਵਿਅਕਤੀ ਦਾ ਬਚਪਨ ਤੋਂ ਹੀ ਇੱਕ ਨਿਯਮ ਸੀ, ਜਦੋਂ ਵੀ ਉਹ ਖਾਣਾ ਖਾਂਦਾ ਸੀ ਉਹ ਆਪਣੇ ਖਾਣੇ ਵਿੱਚੋਂ ਕੁਝ ਕੁ ਕੱਢ ਕੇ ਪਹਿਲਾਂ ਕੀੜੀਆਂ ਨੂੰ ਖਵਾਉਂਦਾ ਸੀ ਤੇ ਫਿਰ ਖੁਦ ਖਾਂਦਾ ਸੀ। ਬਚਪਨ ਤੋਂ ਹੀ ਉਸ ਦਾ ਇਹ ਨਿਯਮ ਸੀ। ਦੋ ਬੁਰਕੀਆਂ ਵਿੱਚੋਂ ਉਹ ਕੀੜੀ ਨੂੰ ਇੱਕ ਟੁਕੜਾ ਖਵਾਉਂਦਾ ਸੀ ਤੇ ਇੱਕ ਟੁਕੜਾ ਖਾਂਦਾ ਸੀ। ਉਸ ਦੀ ਭਾਵਨਾ ਨੂੰ ਦੇਖ ਕੇ ਕੀੜੀਆਂ ਨੇ ਉਸ ਵਿਅਕਤੀ ਨੂੰ ਕਈ ਵਾਰ ਅਜਿਹੇ ਸ਼ੁਭ ਸੰਕੇਤ ਦਿੱਤੇ ਤਾਂ ਜੋ ਉਸ ਦੀ ਗਰੀਬੀ ਦੂਰ ਹੋ ਜਾਵੇ, ਪਰ ਉਹ ਮਾਸੂਮ ਅਨਪੜ੍ਹ ਵਿਅਕਤੀ ਕੀੜੀਆਂ ਦਾ ਸੁਨੇਹਾ ਨਹੀਂ ਸਮਝ ਸਕਿਆ। ਕੀੜੀਆਂ ਉਸ ਨੂੰ ਕੀ ਸੁਨੇਹਾ ਦੇ ਰਹੀਆਂ ਨੇ, ਉਹ ਕੀੜੀਆਂ ਦਾ ਕੋਈ ਸੰਦੇਸ਼ ਨਹੀਂ ਸਮਝ ਸਕਿਆ ਤੇ ਉਹ ਗਰੀਬੀ ਦੇ ਵਿੱਚ ਹੀ ਆਪਣੀ ਜ਼ਿੰਦਗੀ ਜਿਉਂਦਾ ਰਿਹਾ। ਕੀੜੀਆਂ ਕਿਸੇ ਵਿਅਕਤੀ ਨਾਲ ਗੱਲ ਨਹੀਂ ਕਰ ਸਕਦੀਆਂ, ਪਰ ਉਹ ਕੀੜੀਆਂ ਵਿਅਕਤੀ ਨੂੰ ਜ਼ਰੂਰ ਸੰਕੇਤ ਦਿੰਦੀਆਂ ਸਨ। ਹੁਣ ਇੱਕ ਦਿਨ ਉਹ ਵਿਅਕਤੀ ਭੀਖ ਮੰਗਣ ਲੱਗ ਪਿਆ, ਪਰ ਉਹ ਸੜਕ ਤੇ ਭੀਖ ਮੰਗਦਾ ਹੋਇਆ ਜਾਂਦਾ ਹੈ ਤੇ ਰਸਤਾ ਬਹੁਤ ਲੰਮਾ ਸੀ। ਅੱਗੇ ਵਧਦੇ ਹੋਏ ਉਹ ਵਿਅਕਤੀ ਇੱਕ ਸੰਨਿਆਸੀ ਬਾਬਾ ਨੂੰ ਦੇਖਦਾ। ਫਿਰ ਉਹ ਵਿਅਕਤੀ ਸੰਨਿਆਸੀ ਬਾਬੇ ਦੇ ਕੋਲ ਜਾ ਕੇ ਬੈਠ ਜਾਂਦਾ ਹੈ ਤੇ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਬਹੁਤ ਦੂਰੋਂ ਆਏ ਹੋ, ਤੁਹਾਨੂੰ ਪਿਆਸ ਲੱਗ ਰਹੀ ਹੋਵੇਗੀ, ਥੋੜ੍ਹਾ ਪਾਣੀ ਪੀਓ, ਥੋੜ੍ਹੀ ਦੇਰ ਆਰਾਮ ਕਰੋ, ਉਸ ਤੋਂ ਬਾਅਦ ਤੁਸੀਂ ਇੱਥੋਂ ਜਾ ਸਕਦੇ ਹੋ। ਇੰਜ ਲੱਗਦਾ ਹੈ ਕਿ ਤੁਸੀਂ ਬਹੁਤ ਥੱਕੇ ਹੋਏ ਹੋ। ਫਿਰ ਉਹ ਵਿਅਕਤੀ ਬਾਬੇ ਨੂੰ ਕਹਿਣ ਲੱਗਦਾ ਹੈ ਕਿ ਬਾਬਾ ਜੀ, ਮੇਰੀ ਜ਼ਿੰਦਗੀ ਵਿੱਚ ਆਰਾਮ ਕਿੱਥੇ, ਮੇਰੇ ਦੋ ਛੋਟੇ ਬੱਚੇ ਹਨ, ਇੱਕ ਮੇਰੀ ਪਤਨੀ, ਉਹ ਵੀ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ, ਇਸ ਲਈ ਮੇਰੇ ਕੋਲ ਇੱਥੇ ਰੁਕ ਕੇ ਆਰਾਮ ਕਰਨ ਦਾ ਸਮਾਂ ਨਹੀਂ ਹੈ। ਪਰ ਫਿਰ ਵੀ ਸੰਨਿਆਸੀ ਕਹਿੰਦਾ ਹੈ ਕਿ ਠੀਕ ਹੈ, ਤੁਸੀਂ ਆਰਾਮ ਨਾ ਕਰੋ, ਪਰ ਥੋੜ੍ਹੀ ਦੇਰ ਰੁਕ ਕੇ ਪਾਣੀ ਪੀਓ। ਪਾਣੀ ਪੀਣ ਦੇ ਨਾਲ ਤੁਹਾਨੂੰ ਕੁਝ ਹਿੰਮਤ ਮਿਲੇਗੀ, ਕੁਝ ਰਾਹਤ ਮਿਲੇਗੀ। ਉਹ ਵਿਅਕਤੀ ਕੁਝ ਦੇਰ ਲਈ ਰੁਕਦਾ ਏ ਤੇ ਥੋੜ੍ਹੀ ਦੇਰ ਦੇ ਬਾਅਦ ਉਹ ਪਾਣੀ ਪੀਣ ਜਾਂਦਾ ਏ, ਉਹ ਪਾਣੀ ਪੀਂਦਾ ਏ। ਫਿਰ ਸੰਨਿਆਸੀ ਉਸ ਵਿਅਕਤੀ ਨੂੰ ਪੁੱਛਦਾ ਹੈ ਕਿ ਤੁਸੀਂ ਕੰਮ ਕੀ ਕਰਦੇ ਹੋ? ਉਹ ਵਿਅਕਤੀ ਕਹਿੰਦਾ ਹੈ ਕਿ ਬਾਬਾ, ਮੈਂ ਭੀਖ ਮੰਗਦਾ ਹਾਂ ਤੇ ਮੈਂ ਭੀਖ ਮੰਗ ਕੇ ਆਪਣੇ ਬੱਚਿਆਂ ਦੀ ਦੇਖਭਾਲ ਕਰਦਾ। ਫਿਰ ਸੰਨਿਆਸੀ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਆਪਣਾ ਹੱਥ ਦਿਖਾਓ। ਫਿਰ ਉਹ ਸੰਨਿਆਸੀ ਵਿਅਕਤੀ ਸੰਨਿਆਸੀ ਬਾਬੇ ਨੂੰ ਹੱਥ ਦੀਆਂ ਰੇਖਾਵਾਂ ਦਿਖਾਉਂਦਾ ਹੈ ਤੇ ਹੱਥਾਂ ਤੇ ਰੇਖਾਵਾਂ ਦੇਖ ਕੇ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗ ਪੈਂਦਾ ਹੈ ਕਿ ਤੂੰ ਬਹੁਤ ਅਮੀਰ ਵਿਅਕਤੀ ਹੈ, ਤੇਰੀ ਕਿਸਮਤ ਵਿੱਚ ਬਹੁਤ ਦੌਲਤ ਹੈ ਤੇ ਫਿਰ ਵੀ ਤੂੰ ਭੀਖ ਮੰਗ ਰਿਹਾ। ਉਹ ਵਿਅਕਤੀ ਉਸ ਬਾਬੇ ਦੀਆਂ ਗੱਲਾਂ ਤੇ ਹੱਸਣ ਲੱਗ ਪੈਂਦਾ ਹੈ ਤੇ ਕਹਿੰਦਾ ਹੈ ਕਿ ਬਾਬਾ, ਜੇ ਮੈਨੂੰ ਸ਼ਾਮ ਨੂੰ ਖਾਣਾ ਮਿਲ ਜਾਵੇ ਤਾਂ ਰਾਤ ਦੀ ਕੋਈ ਉਮੀਦ ਨਹੀਂ ਹੈ ਕਿ ਮੈਂ ਸਵੇਰੇ ਆਪਣੀ ਪਤਨੀ ਤੇ ਬੱਚਿਆਂ ਨੂੰ ਖਵਾ ਸਕਾਂਗਾ ਜਾਂ ਨਹੀਂ, ਤੇ ਤੂੰ ਕਹਿ ਰਿਹਾ ਹੈ ਕਿ ਮੈਂ ਇੱਕ ਬਹੁਤ ਅਮੀਰ ਵਿਅਕਤੀ ਹਾਂ, ਮੇਰੀ ਕਿਸਮਤ ਵਿੱਚ ਬਹੁਤ ਦੌਲਤ ਹੈ, ਇਹ ਕਿਵੇਂ ਸੰਭਵ ਹੋ ਸਕਦਾ ਹੈ? ਸੰਧਿਆ ਬਾਬਾ ਉਸ ਵਿਅਕਤੀ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ ਤਾਂ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗ ਪੈਂਦਾ ਹੈ ਕਿ ਤੂੰ ਝੂਠ ਬੋਲ ਰਿਹਾ, ਤੇਰੇ ਹੱਥਾਂ ਦੀਆਂ ਰੇਖਾਵਾਂ ਸਾਫ਼ ਦੱਸ ਰਹੀਆਂ ਕਿ ਤੂੰ ਬਹੁਤ ਅਮੀਰ ਵਿਅਕਤੀ ਹੈ, ਤੇਰੇ ਕੋਲ ਬਹੁਤ ਦੌਲਤ ਏ। ਪਰ ਉਹ ਵਿਅਕਤੀ ਸਾਫ਼ ਇਨਕਾਰ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਬਾਬਾ, ਤੂੰ ਮੇਰਾ ਮਜ਼ਾਕ ਉਡਾ ਰਿਹਾ ਹੈ, ਤੂੰ ਮੇਰੀ ਗਰੀਬੀ ਦਾ ਮਜ਼ਾਕ ਬਣਾ ਰਿਹਾ ਹੈ। ਬਾਬਾ ਆਪਣੀ ਸੀਟ ਤੋਂ ਖੜਾ ਹੋ ਕੇ ਉਸ ਵਿਅਕਤੀ ਨੂੰ ਕਹਿੰਦਾ ਹੈ, ਮੈਂ ਝੂਠ ਬੋਲ ਰਿਹਾ ਹਾਂ ਜਾਂ ਤੁਸੀਂ ਝੂਠ ਬੋਲ ਰਹੇ ਹੋ, ਇਹ ਤਾਂ ਉਦੋਂ ਹੀ ਸਾਬਿਤ ਹੋ ਸਕਦਾ ਜਦੋਂ ਮੈਂ ਤੁਹਾਡੇ ਘਰ ਆਵਾਂਗਾ। ਸੰਨਿਆਸੀ ਬਾਬਾ ਉਸ ਨਾਲ ਆਪਣੇ ਘਰ ਲਈ ਰਵਾਨਾ ਹੁੰਦਾ ਹੈ। ਹੁਣ ਜਦੋਂ ਬਾਬਾ ਉਸਦੇ ਘਰ ਪਹੁੰਚਦਾ ਏ ਤਾਂ ਉਹ ਦੇਖਦਾ ਹੈ ਕਿ ਇੱਕ ਛੋਟਾ ਜਿਹਾ ਟੁੱਟਿਆ ਹੋਇਆ ਮਿੱਟੀ ਦਾ ਘਰ, ਉਸ ਦੇ ਉੱਪਰ ਕੋਈ ਛੱਤ ਨਹੀਂ, ਉਸ ਉੱਤੇ ਕੋਈ ਘਾਹ ਤੇ ਤੂੜੀ ਵੀ ਨਹੀਂ। ਤੇ ਫਿਰ ਬਾਬਾ ਉਸ ਵਿਅਕਤੀ ਦੀ ਪਤਨੀ ਤੇ ਬੱਚਿਆਂ ਨੂੰ ਮਿਲਦਾ ਹੈ ਤੇ ਉਹਨਾਂ ਦੀ ਹਾਲਤ ਦੇਖ ਕੇ ਵੀ ਸੰਨਿਆਸੀ ਬਾਬਾ ਸੋਚ ਵਿੱਚ ਪੈ ਜਾਂਦਾ ਹੈ। ਉਹਨਾਂ ਦੇ ਸਰੀਰ ਤੇ ਕੋਈ ਕੱਪੜੇ ਹੀ ਨਹੀਂ ਸਨ।
ਉਹ ਭੁੱਖੇ ਪਿਆਸੇ ਸਨ, ਪੈਰਾਂ ਵਿੱਚ ਚੱਪਲਾਂ ਤੋਂ ਬਿਨਾਂ ਉਹ ਇੱਧਰ ਉੱਧਰ ਭਟਕ ਰਹੇ ਸਨ। ਇਸ ਤੋਂ ਬਾਅਦ ਉਹ ਕਹਿੰਦਾ ਏ ਕਿ ਮੈਨੂੰ ਆਪਣਾ ਹੱਥ ਦੁਬਾਰਾ ਦਿਖਾਓ। ਉਹ ਵਿਅਕਤੀ ਸੰਨਿਆਸੀ ਬਾਬੇ ਨੂੰ ਦੁਬਾਰਾ ਆਪਣਾ ਹੱਥ ਦਿਖਾਉਂਦਾ ਏ ਤੇ ਸੰਨਿਆਸੀ ਬਾਬਾ ਇਸ ਨੂੰ ਬਹੁਤ ਧਿਆਨ ਦੇ ਨਾਲ ਵੇਖਦਾ ਏ। ਉਹ ਵਾਰ-ਵਾਰ ਹੱਥਾਂ ਦੀਆਂ ਰੇਖਾਵਾਂ ਨੂੰ ਵੇਖਦਾ ਏ ਤੇ ਆਪਣੇ ਮਨ ਵਿੱਚ ਕੁਝ ਬੜਬੜਾਉਂਦਾ ਏ। ਉਸ ਤੋਂ ਬਾਅਦ ਦੁਬਾਰਾ ਹੱਥਾਂ ਨੂੰ ਧਿਆਨ ਦੇ ਨਾਲ ਵੇਖਦਿਆਂ ਗੱਲਬਾਤ ਕਾਫੀ ਦੇਰ ਤੱਕ ਜਾਰੀ ਰਹੀ ਤੇ ਕਾਫੀ ਸਮੇਂ ਬਾਅਦ ਸੰਨਿਆਸੀ ਬਾਬੇ ਨੇ ਉਸ ਵਿਅਕਤੀ ਨੂੰ ਕਿਹਾ, ਹੁਣ ਤੱਕ ਤੁਹਾਡੇ ਕੋਲ ਦੌਲਤ ਨਹੀਂ ਸੀ, ਪਰ ਹੁਣ ਕੁਝ ਪਲਾਂ ਵਿੱਚ, ਕੁਝ ਦਿਨਾਂ ਦੇ ਵਿੱਚ ਤੁਹਾਡੇ ਕੋਲ ਜ਼ਰੂਰ ਬਹੁਤ ਜ਼ਿਆਦਾ ਦੌਲਤ ਹੋਵੇਗੀ। ਸੰਨਿਆਸੀ ਬਾਬੇ ਨੇ ਉਸ ਵਿਅਕਤੀ ਨੂੰ ਕਿਹਾ ਕਿ ਹੁਣ ਜਦੋਂ ਵੀ ਤੁਹਾਡੇ ਘਰੋਂ ਬਹੁਤ ਸਾਰੀਆਂ ਕੀੜੀਆਂ ਨਿਕਲਣ, ਇਸ ਦਾ ਖਾਸ ਧਿਆਨ ਰੱਖਣਾ ਤੇ ਕੀੜੀਆਂ ਕਿਸ ਦਿਸ਼ਾ ਦੇ ਵਿੱਚ ਜਾ ਰਹੀਆਂ ਨੇ। ਜੇਕਰ ਕੀੜੀਆਂ ਆਪਣਾ ਘਰ ਪੂਰਬ ਦਿਸ਼ਾ ਦੇ ਵਿੱਚ ਛੱਡਦੀਆਂ ਹਨ ਤਾਂ ਇਹ ਅਸ਼ੁਭ ਹੈ। ਜੇਕਰ ਕੀੜੀਆਂ ਪੂਰਬ ਦਿਸ਼ਾ ਤੋਂ ਤੁਹਾਡੇ ਘਰ ਵਿੱਚ ਆਉਂਦੀਆਂ ਹਨ ਤਾਂ ਇਹ ਸ਼ੁਭ ਮੰਨਿਆ ਜਾਂਦਾ ਹੈ। ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਦੱਸਦਾ ਹੈ ਜੋ ਅਸੀਂ ਤੁਹਾਨੂੰ ਸ਼ੁਭ ਤੇ ਅਸ਼ੁਭ ਸੰਕੇਤ ਦੱਸੇ ਹਨ। ਸੰਨਿਆਸੀ ਉਸ ਆਦਮੀ ਬਾਰੇ ਦੱਸਦਾ ਹੈ। ਉੱਥੋਂ ਸਿੱਧਿਆਂ ਬਾਬਾ ਆਪਣੀ ਝੌਂਪੜੀ ਦੇ ਵਿੱਚ ਜਾਂਦਾ ਹੈ। ਕੁਝ ਦਿਨਾਂ ਬਾਅਦ ਬਹੁਤ ਸਾਰੀਆਂ ਕੀੜੀਆਂ ਉਸ ਵਿਅਕਤੀ ਦੇ ਘਰ ਆਂਡੇ ਲੈ ਕੇ ਆਉਂਦੀਆਂ ਹਨ। ਉਹ ਸੰਨਿਆਸੀ ਬਾਬੇ ਕੋਲ ਜਾਂਦੇ ਹਨ। ਫਿਰ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਤੁਹਾਨੂੰ ਉਸ ਜਗ੍ਹਾ ਦਾ ਧਿਆਨ ਰੱਖਣਾ ਚਾਹੀਦਾ ਜਿੱਥੇ ਕੀੜੀਆਂ ਆ ਕੇ ਆਪਣੇ ਆਂਡੇ ਦੇ ਰਹੀਆਂ ਨੇ, ਉਸ ਜਗ੍ਹਾ ਨੂੰ ਨਿਸ਼ਾਨਬੱਧ ਕਰੋ। ਉਸ ਜਗ੍ਹਾ ਨੂੰ ਨਿਸ਼ਾਨਬੱਧ ਕਰਦਾ ਹੈ ਜਿੱਥੇ ਕੀੜੀਆਂ ਆਂਡੇ ਲਿਆ ਕੇ ਦੇ ਰਹੀਆਂ ਸਨ। ਉਸ ਵਿਅਕਤੀ ਉਹ ਵਿਅਕਤੀ ਸੰਨਿਆਸੀ ਬਾਬੇ ਨੂੰ ਕਹਿੰਦਾ ਹੈ ਕਿ ਬਾਬਾ, ਹੁਣ ਮੈਨੂੰ ਦੱਸੋ ਮੈਨੂੰ ਅੱਗੇ ਕੀ ਕਰਨਾ ਚਾਹੀਦਾ। ਫਿਰ ਸੰਨਿਆਸੀ ਬਾਬਾ ਕਹਿੰਦਾ ਹੈ ਕਿ ਉਸ ਜਗ੍ਹਾ ਨੂੰ ਖੋਦਣਾ ਸ਼ੁਰੂ ਕਰੋ ਜਿੱਥੇ ਕੀੜੀਆਂ ਆਪਣੇ ਆਂਡੇ ਲਿਆ ਕੇ ਦੇ ਰਹੀਆਂ ਸਨ ਤੇ ਰੱਖ ਰਹੀਆਂ ਸਨ। ਉਸ ਵਿਅਕਤੀ ਉਹ ਵਿਅਕਤੀ ਆ ਕੇ ਉਸ ਜਗ੍ਹਾ ਨੂੰ ਖੋਦਣਾ ਸ਼ੁਰੂ ਕਰ ਦਿੰਦਾ ਹੈ। ਉਸ ਵਿਅਕਤੀ ਨੂੰ ਉੱਥੋਂ ਬਹੁਤ ਸਾਰਾ ਪੈਸਾ ਮਿਲਦਾ ਹੈ। ਉਸ ਵਿਅਕਤੀ ਦੀ ਗਰੀਬੀ ਖਤਮ ਹੋ ਜਾਂਦੀ ਤੇ ਹੁਣ ਉਹ ਪੈਸੇ ਨੂੰ ਕੱਢ ਕੇ ਬਾਜ਼ਾਰ ਵਿੱਚ ਵੇਚ ਦਿੰਦਾ ਹੈ ਤੇ ਉਸ ਦੀ ਗਰੀਬੀ ਖਤਮ ਹੋ ਜਾਂਦੀ, ਉਹ ਅਮੀਰ ਹੋ ਜਾਂਦਾ। ਇਸੇ ਤਰ੍ਹਾਂ ਉਹ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਇੱਕ ਹੋਰ ਗੱਲ ਦੱਸਦਾ ਹੈ ਕਿ ਜੇਕਰ ਲਾਲ ਕੀੜੀਆਂ ਤੁਹਾਡੇ ਘਰ ਆਂਡੇ ਲੈ ਕੇ ਆਉਂਦੀਆਂ ਹਨ ਤਾਂ ਇਹ ਬਹੁਤ ਹੀ ਅਸ਼ੁਭ ਗੁਣ ਹੈ। ਜਦੋਂ ਵੀ ਕੋਈ ਲਾਲ ਕੀੜੀਆਂ ਤੁਹਾਡੇ ਘਰ ਆਂਡੇ ਲੈ ਕੇ ਆਉਂਦੀਆਂ ਹਨ ਤਾਂ ਉਸ ਘਰ ਵਿੱਚ ਰਹਿਣ ਵਾਲੇ ਲੋਕਾਂ ਨੂੰ ਤੁਰੰਤ ਸੁਚੇਤ ਰਹਿਣਾ ਚਾਹੀਦਾ ਹੈ, ਕਿਉਂਕਿ ਅਜਿਹੀ ਸਥਿਤੀ ਵਿੱਚ ਤੁਹਾਡੇ ਜਾਂ ਤੁਹਾਡੇ ਪਰਿਵਾਰ ਤੇ ਕੋਈ ਵੱਡੀ ਮੁਸੀਬਤ ਜ਼ਰੂਰ ਆਉਣ ਵਾਲੀ ਹੈ, ਜਿਸ ਵਿੱਚ ਪੈਸੇ ਦਾ ਨੁਕਸਾਨ ਹੋ ਸਕਦਾ ਹੈ। ਉਸ ਵਿਅਕਤੀ ਦੀ ਗਰੀਬੀ ਦਾ ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਧਰਮਾਂ ਵਿੱਚ ਇਹ ਵੀ ਲਿਖਿਆ ਹੈ ਕਿ ਕੀੜੀਆਂ ਲੋਕਾਂ ਨੂੰ ਕਰਜ਼ੇ ਤੋਂ ਮੁਕਤ ਕਰਦੀਆਂ ਹਨ। ਕੋਈ ਵੀ ਇਸ ਤੋਂ ਇਨਕਾਰ ਨਹੀਂ ਕਰ ਸਕਦਾ, ਭਾਵੇਂ ਉਹ ਪੁਜਾਰੀ ਹੋਵੇ ਜਾਂ ਸਾਧੂ ਸੰਨਿਆਸੀ ਹੋਵੇ ਜਾਂ ਪੰਡਤ ਜਾਂ ਆਚਾਰੀਆ, ਕੋਈ ਵੀ ਇਸ ਤੱਥ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਕੀੜੀਆਂ ਹਰ ਵਿਅਕਤੀ ਨੂੰ ਕਰਜ਼ੇ ਤੋਂ ਮੁਕਤ ਕਰ ਦਿੰਦੀਆਂ ਹਨ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।